ਸੋ ਇਹਨਾਂ ਦੀ ਇੱਕ ਡਿਮਾਂਡ ਸੀਗੀ ਕਿ ਸਾਡਾ ਵਾਲੀਬਾਲ ਕੋਰਟ ਬਣਨਾ ਚਾਹੀਦਾ ਹੈਗਾ। ਕੰਮ ਤਾਂ ਇਹਨਾਂ ਦੇ ਹੋਰ ਵੀ, ਜਿਵੇਂ ਪਹਿਲਾਂ ਸੀਵਰੇਜ ਦਾ ਕੰਮ ਇਹਨਾਂ ਨੇ ਆਪ ਹੀ ਦੱਸਿਆ ਕਿ ਮੇਰਾ ਕੰਮ ਸ਼ੁਰੂ ਕਰਵਾਇਆ। ਇਹ ਕੰਮ ਕਰੀਬ ਮੈਂ ਸਮਝਦਾ ਕਿ ਪੰਦਰਾਂ ਕੁ ਲੱਖ ਰੁਪਏ ਦਾ ਹੀ ਕੰਮ ਹੈ, ਕੋਈ ਬਹੁਤ ਵੱਡਾ ਕੰਮ ਤਾਂ ਨਹੀਂ ਹੈਗਾ। ਸਹੂਲਤ ਬਹੁਤ ਵੱਡੀ ਆ, ਕਿਉਂਕਿ ਸਿਹਤ ਸਭ ਤੋਂ ਵੱਡੀ ਚੀਜ਼, ਸਿਹਤ ਤੰਦਰੁਸਤ ਹੋਣਾ ਜ਼ਰੂਰੀ ਆ ਔਰ ਸਿਹਤ ਤਾਂ ਹੀ ਤੰਦਰੁਸਤ ਰਹਿ ਸਕਦੀ ਹੈ ਜੇਕਰ ਅਸੀਂ ਐਕਟੀਵਿਟੀ ਕੋਈ ਕਰਾਂਗੇ, ਕੋਈ ਥੋੜ੍ਹਾ ਬਹੁਤਾ ਸਰੀਰ ਨੂੰ ਹਿਲਾਵਾਂਗੇ। ਹੋਈ ਨਹੀਂ ਅਜੇ, ਕੱਲ੍ਹ ਉਹਦਾ ਇੱਕ ਨਕਸ਼ਾ ਲੱਗਣਾ ਹੈ, ਪਰ ਮੈਂ ਸਮਝਦਾ ਕਿ ਸਰਕਾਰ ਨੇ ਧੱਕੇਸ਼ਾਹੀ ਨਾਮ ਦਾ ਹੈਗਾ ਉਹ ਪਾਸ ਕੀਤਾ। ਸਾਨੂੰ ਪਰਸੋਂ ਬੁਲਾਇਆ ਸੀਗਾ, ਕੱਲ੍ਹ ਨੂੰ ਦੱਸਿਆ ਕੱਲ੍ਹ ਮੀਟਿੰਗ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਪਰਮਜੀਤ ਸਿੰਘ ਹੈਪੀ ਕੌਂਸਲਰ ਨੇ ਜੀ ਇੱਥੋਂ, ਮੇਰੇ ਛੋਟੇ ਭਰਾ ਨੇ, ਔਰ ਸਾਰੇ ਮੈਂ ਸਮਝਦਾ ਜਿੰਨੇ ਇੱਥੇ ਆਪਣੇ ਲੋਕਲ ਰੈਜ਼ੀਡੈਂਟ ਆਏ ਆ, ਸਾਰੇ ਆਪਣੇ ਸੱਤ ਫੇਜ਼ ਦੇ ਪਰਿਵਾਰ ਦੇ ਮੈਂਬਰ ਨੇ। ਸੋ ਇਹਨਾਂ ਦੀ ਇੱਕ ਡਿਮਾਂਡ ਸੀਗੀ ਕਿ ਸਾਡਾ ਵਾਲੀਬਾਲ ਕੋਰਟ ਬਣਨਾ ਚਾਹੀਦਾ ਹੈਗਾ। ਕੰਮ ਤਾਂ ਇਹਨਾਂ ਦੇ ਹੋਰ ਵੀ, ਜਿਵੇਂ ਪਹਿਲਾਂ ਸੀਵਰੇਜ ਦਾ ਕੰਮ ਇਹਨਾਂ ਨੇ ਆਪ ਹੀ ਦੱਸਿਆ ਕਿ ਮੇਰਾ ਕੰਮ ਸ਼ੁਰੂ ਕਰਵਾਇਆ। ਇਹ ਕੰਮ ਕਰੀਬ ਮੈਂ ਸਮਝਦਾ ਕਿ ਪੰਦਰਾਂ ਕੁ ਲੱਖ ਰੁਪਏ ਦਾ ਹੀ ਕੰਮ ਹੈ, ਕੋਈ ਬਹੁਤ ਵੱਡਾ ਕੰਮ ਤਾਂ ਨਹੀਂ ਹੈਗਾ, ਪਰ ਸਹੂਲਤ ਬਹੁਤ ਵੱਡੀ ਆ, ਕਿਉਂਕਿ ਸਿਹਤ ਸਭ ਤੋਂ ਵੱਡੀ ਚੀਜ਼, ਸਿਹਤ ਤੰਦਰੁਸਤ ਹੋਣਾ ਜ਼ਰੂਰੀ ਆ ਔਰ ਸਿਹਤ ਤਾਂ ਹੀ ਤੰਦਰੁਸਤ ਰਹਿ ਸਕਦੀ ਹੈ ਜੇਕਰ ਅਸੀਂ ਐਕਟੀਵਿਟੀ ਕੋਈ ਕਰਾਂਗੇ, ਕੋਈ ਥੋੜ੍ਹਾ ਬਹੁਤਾ ਸਰੀਰ ਨੂੰ ਹਿਲਾਵਾਂਗੇ। ਸੋ ਅਸੀਂ ਜਿਹੜੀ ਇਹ ਮਤਲਬ ਬਹੁਤ ਦੂਰ ਜਾਣ ਦੀ ਲੋੜ ਪੈਂਦੀ ਸੀ, ਘਰਾਂ ਦੇ ਵਿੱਚ ਜਿਹੜੀ ਹੈਗੀ ਸਹੂਲਤ ਦਿੱਤੀ ਆ। ਸੋ ਮੈਂ ਸਮਝਦਾ ਕਿ ਸਾਰੇ ਇਹਦਾ ਪੂਰਾ ਫਾਇਦਾ ਉਠਾਉਣਗੇ। ਔਰ ਜਿਵੇਂ ਹੈਪੀ ਜੀ ਨੇ ਦੱਸਿਆ ਕਿ ਉਧਰ ਕੰਮ ਸਵਾ ਕਰੋੜ ਡੇਢ ਕਰੋੜ ਦਾ ਕੰਮ ਕਰਵਾਇਆ, ਸ਼ੁਰੂ ਕਰਵਾਇਆ ਹੈਗਾ ਸੀਵਰੇਜ ਦਾ ਕੰਮ, ਭਾਵੇਂ ਪੰਦਰਾਂ ਕਰੋੜ ਦਾ ਹੋਵੇ, ਵੀਹ ਕਰੋੜ ਦਾ ਹੋਵੇ, ਪਰ ਗੱਲ ਇਹ ਹੈ ਕਿ ਜਿਹੜੀ ਸਾਡੀ ਸੋਚ ਆ ਉਹ ਚੰਗੀ ਹੋਣੀ ਚਾਹੀਦੀ ਆ।
ਸੀਵਰੇਜ ਦਾ।
ਛੋਟੇ ਕੰਮ ਵੱਡੇ ਕੰਮਾਂ ਦਾ ਫਰਕ ਨਹੀਂ ਹੈਗਾ, ਜਿਹੜੀਆਂ ਲੋੜਾਂ ਨੇ ਸ਼ਹਿਰ ਦੀਆਂ ਉਹ ਪੂਰੀਆਂ ਹੋਣੀਆਂ ਜ਼ਰੂਰੀ ਨੇ। ਸੋ ਅਸੀਂ ਜਿਵੇਂ ਜਿਵੇਂ ਕੋਈ ਲੋੜ ਹੁੰਦੀ ਆ, ਭਾਵੇਂ ਅੱਜ ਵਾਲੀਬਾਲ ਕੋਰਟ ਦੀ ਲੋੜ ਸੀਗੀ, ਕਿਤੇ ਬੈਡਮਿੰਟਨ ਕੋਰਟ ਦੀ ਲੋੜ ਹੁੰਦੀ ਆ, ਔਰ ਕਿਤੇ ਕੋਈ ਪਾਰਕ ਦੇ ਵਿੱਚ ਪਾਰਕ ਦੇ ਵਿੱਚ ਕੋਈ ਹੋਰ ਕੋਈ ਜਿਵੇਂ ਆਪਣਾ ਜਿੰਮ ਵਗੈਰਾ ਲੱਗਣਾ ਹੁੰਦਾ।
ਬੈਡ
ਸੋ ਜੋ ਜੋ ਲੋੜਾਂ ਇੱਥੋਂ ਦੀਆਂ ਹੈਗੀਆਂ ਸੀਗੀਆਂ ਉਹ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਪੂਰੀਆਂ ਹੋਣ, ਤਾਂ ਕਿ ਜਿਹੜੇ ਸਾਡੇ ਮੋਹਾਲੀ ਵਾਸੀ ਨੇ ਔਰ ਸਾਡੇ ਆਪਣੇ ਪਰਿਵਾਰ ਨੇ ਇਹ ਆਪਣਾ ਉਹਦਾ ਸਹੀ ਆਨੰਦ ਮਾਣ ਸਕਣ।
ਮੇਅਰ ਸਾਹਿਬ, ਕੱਲ ਵਾਰਡਬੰਦੀ ਹੋਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋ?
ਹਜੇ ਹੋਈ ਨਹੀਂ, ਅਜੇ ਕੱਲ੍ਹ ਉਹਦਾ ਇੱਕ ਨਕਸ਼ਾ ਲੱਗਣਾ ਹੈ, ਪਰ ਮੈਂ ਸਮਝਦਾ ਕਿ ਸਰਕਾਰ ਨੇ ਧੱਕੇਸ਼ਾਹੀ ਨਾਮ ਦਾ ਹੈਗਾ ਉਹ ਪਾਸ ਕੀਤਾ। ਸਾਨੂੰ ਪਰਸੋਂ ਬੁਲਾਇਆ ਸੀਗਾ, ਕੱਲ੍ਹ ਨੂੰ ਦੱਸਿਆ ਕੱਲ੍ਹ ਮੀਟਿੰਗ ਹੈ, ਔਰ ਉਹ ਬੜੀ ਇੱਕ ਟਾਈਮ ਉਹਦਾ ਇੱਕ ਨਾ ਬਾਇਲਾਜ਼ ਹੁੰਦੇ ਆ ਬਣੇ ਹੋਏ ਲੋਕਲ ਬਾਡੀ ਦੇ, ਉਹਦੇ ਵਿੱਚ ਹੁੰਦਾ ਕਿ ਦਸ ਦਿਨ ਪਹਿਲਾਂ ਟਾਈਮ ਦੇਣਾ ਹੁੰਦਾ ਕਿ ਦਸ ਦਿਨ ਤੁਸੀਂ ਪਹਿਲਾਂ ਦੱਸਣਾ, ਇਨਫੋਰਮ ਕਰਨਾ ਹੁੰਦਾ ਕਿ ਅਸੀਂ ਮੀਟਿੰਗ ਰੱਖੀ ਹੋਈ ਆ। ਪਰ ਉਹਨਾਂ ਨੇ ਰਾਤ ਨੂੰ ਦੱਸਿਆ, ਸਵੇਰ ਨੂੰ ਮੀਟਿੰਗ ਕਰਤੀ। ਸੋ ਅਸੀਂ ਉਹ ਕੱਲ੍ਹ ਦੇਖਾਂਗੇ ਉਹਦੇ ਵਿੱਚ ਕੀ ਕੀ ਕਮੀਆਂ ਪੇਸ਼ੀਆਂ ਹੈਗੀਆਂ ਨੇ।
ਜੱਸੀ ਭਾਜੀ, ਜੱਸੀ ਬੁਲਾਇਓ।
ਉਹ ਤੋਂ ਬਾਅਦ ਉਹਦੇ ਇਤਰਾਜ਼ ਮੰਗਣੇ ਹੁੰਦੇ ਆ ਕਿ ਤੀਹ ਦਿਨ ਦਾ ਟਾਈਮ ਹੁੰਦਾ ਇਤਰਾਜ਼ ਦੇਣ ਦਾ।
ਤੇ ਜੇ ਕੋਈ ਕਮੀ ਪੇਸ਼ੀ ਹੋਈ ਤੇ ਫਿਰ ਅਸੀਂ ਉਹਦਾ ਇਤਰਾਜ਼ ਜ਼ਰੂਰ ਫਾਈਲ ਕਰਾਂਗੇ।
ਜੱਸੀ ਭਾਜੀ।
ਉਹਦਾ ਕੱਲ੍ਹ ਉਰੇ ਜਦੋਂ ਨਕਸ਼ਾ ਲੱਗ ਜਾਏਗਾ, ਫਿਰ ਹੀ ਪਤਾ ਲੱਗੇਗਾ ਕਿ ਉਹ 'ਚ ਕੀ ਕਮੀ ਪੇਸ਼ੀ ਹੈ।
ਇਤਰਾਜ਼ ਦਾ ਟਾਈਮ ਸਰ ਦਸ ਜਾਂ ਨੌਂ ਦਿਨ ਦਾ ਦੇ।
ਉਹਨਾਂ ਨੇ ਮਤਲਬ ਆਪਣੇ ਵੱਲੋਂ ਹੀ ਕ- ਕੀਤਾ ਹੈਗਾ, ਪਰ ਜਿਹੜਾ ਟਾਈਮ ਹੁੰਦਾ ਉਹ ਤੀਹ ਦਿਨ ਦਾ ਟਾਈਮ ਹੁੰਦਾ ਵੈਸੇ, ਤੇ ਉਹ ਵੀ ਆਪਾਂ ਲੀਗਲ ਤਰੀਕੇ ਨਾਲ ਦੇਖਾਂਗੇ ਕਿ ਲੀਗਲੀ ਉਹ ਤੀਹ ਦਿਨ ਦਾ ਹੁੰਦਾ ਜਾਂ ਨੌਂ ਦਿਨ ਦਾ ਹੁੰਦਾ ਜੀ।
ਇੱਕ ਸਰ ਹੋਰ, ਤੁਹਾਡੇ ਕੱਲ ਤੁਸੀਂ ਇੱਕ ਕੇਸ ਤੋਂ ਬਰੀ ਹੋਏ ਆ, ਕੀ ਕੇਸ ਸੀ ਸਰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੱਲ੍ਹ ਜਿਹੜੀ ਝੂਠ ਦੀ ਹਾਰ ਹੋਈ ਆ, ਸੱਚਾਈ ਦੀ ਜਿੱਤ ਹੋਈ ਆ। ਪੰਦਰਾਂ ਸਾਲ ਮੈਂ ਕੇਸ, ਮਰਡਰ ਕੇਸ ਮੇਰੇ ਤੇ ਸੀਗਾ, ਮੈਂ ਭੁਗਤਿਆ। ਸੋ ਸਾਨੂੰ ਕਾਨੂੰਨ ਤੇ ਭਰੋਸਾ ਸੀ ਤੇ ਅੱਜ ਕਾਨੂੰਨ ਕਰਕੇ ਹੀ ਮੈਂ ਮਾਨਯੋਗ ਹਾਈ ਕੋਰਟ ਕਰਕੇ ਅੱਜ ਮੇਅਰ ਹੈ ਤੇ ਅੱਜ ਜੇ ਮੈਂ ਤੁਹਾਡੇ ਵਿੱਚ ਖੜਾ ਹਾਂ ਤਾਂ ਕਾਨੂੰਨ ਦਾ ਮਤਲਬ ਜੋ ਆਪਾਂ ਸਮਝਦੇ ਹਾਂ ਕਿ ਅਸੀਂ ਸਹਾਰਾ ਲਿਆ ਤੇ ਸਾਨੂੰ ਉਹਨਾਂ ਨੇ ਬਾਇੱਜ਼ਤ ਬਰੀ ਕੀਤਾ, ਤਾਂ ਮੈਂ ਸਮਝਦਾ ਸਾਨੂੰ ਕਾਨੂੰਨ ਤੇ ਭਰੋਸਾ ਸੀ, ਸਾਨੂੰ ਇਨਸਾਫ ਮਿਲਿਆ ਤੇ ਮਿਲਣਾ ਚਾਹੀਦਾ ਸੀ। Thank you.
ਅੱਜ ਵਾਰਡ ਨੰਬਰ ਬਾਰਾਂ ਵਾਸਤੇ ਬਹੁਤ ਹੀ ਖੁਸ਼ੀ ਦਾ ਦਿਨ ਹੈ। ਅੱਜ ਸਾਡੇ ਵਾਰਡ ਦੇ ਵਿੱਚ ਸਾਡੇ ਮੇਅਰ ਸਾਹਿਬ ਨੇ ਬਾਸਕਟਬਾਲ ਦੇ ਕੋਰਟ ਦਾ ਉਦਘਾਟਨ ਕੀਤਾ ਤੇ ਬਹੁਤ ਖੁਸ਼ੀ ਦੀ ਗੱਲ ਹੈ। ਸਾਡੀ ਇਹ ਵਾਰਡ ਨੰਬਰ ਬਾਰਾਂ ਦੇ ਵਿੱਚ ਬਹੁਤ ਵੱਡੀ ਡਿਮਾਂਡ ਸੀ ਬੱਚਿਆਂ ਦੀ, ਵੱਡਿਆਂ ਦੀ ਵੀ, ਵੀ ਇੱਥੇ ਇੱਕ ਪਲੇਗਰਾਉਂਡ ਜਿਹਾ ਬਣਨਾ ਚਾਹੀਦਾ ਹੈਗਾ ਤੇ ਮੇਅਰ ਸਾਹਿਬ ਨੂੰ ਅਸੀਂ ਗੁਜ਼ਾਰਿਸ਼ ਕੀਤੀ, ਉਹਨਾਂ ਨੇ ਮਿੰਟੋ ਮਿੰਟੀ ਇਹ ਸਾਡਾ ਜਿਹੜਾ ਹੈਗਾ ਗਰਾਊਂਡ ਬਣਾ ਕੇ ਸਾਨੂੰ ਸਪੁਰਦ ਕੀਤਾ। ਅੱਜ ਸਾਡੇ ਅਸੀਂ ਧੰਨਵਾਦੀ ਹਾਂ ਮੇਅਰ ਸਾਹਿਬ ਦੇ ਤੇ ਸਾਰੀ ਆਪਣੀ ਕਾਂਗਰਸ ਪਾਰਟੀ ਦੇ।
ਸਰ, ਹੋਰ ਵੀ ਪ੍ਰੋਗਰਾਮ ਲਾਇਆ ਜਾ ਰਿਹਾ ਤੁਹਾਡੇ ਵਾਰਡ 'ਚ, ਕੁਝ ਹੋਰ ਵੀ?
ਹਾਂਜੀ, ਸਾਡੇ ਵਾਰਡ ਦੇ ਵਿੱਚ ਤਿੰਨ ਸੌ ਆਪਣਾ ਨਵਾਂ ਪਾਰਕ ਬਣਾਇਆ ਅਸੀਂ ਕੋਠੀ ਨੰਬਰ ਤਿੰਨ ਸੌ ਸੱਤਰ ਦੇ ਸਾਹਮਣੇ, ਉੱਥੇ ਅਸੀਂ ਬੈਡਮਿੰਟਨ ਕੋਰਟ ਬਣਾ ਰਹੇ ਹਾਂ, ਉਹ ਵੀ ਬਣ ਕੇ ਤਿਆਰ ਹੈ, ਉਹਦਾ ਵੀ ਇੱਕ ਦੋ ਦਿਨਾਂ ਦੇ ਵਿੱਚ ਉਦਘਾਟਨ ਉੱਥੇ ਹੋਣਾ ਹੈਗਾ ਜੀ।
ਝੂਲੇ ਵਗੈਰਾ ਵੀ ਲੱਗ ਰਹੇ?
ਝੂਲੇ ਵੀ ਲੱਗ ਰਹੇ ਜੀ ਸਾਡੇ ਇੱਥੇ। ਮੇਅਰ ਸਾਹਿਬ ਨੇ ਪੰਦਰਾਂ ਲੱਖ ਦੇ ਝੂਲੇ ਸਾਡੇ ਪੂਰੇ ਵਾਰਡ ਦੇ ਵਿੱਚ ਜਿੰਨੇ ਵੀ ਗਰਾਊਂਡ ਨੇ, ਪਾਰਕ ਨੇ, ਉਹਨਾਂ ਦੇ ਵਿੱਚ ਪੰਦਰਾਂ ਲੱਖ ਦੇ ਝੂਲੇ, ਤਕਰੀਬਨ ਪੱਚੀ ਤੋਂ ਤੀਹ ਦੇ ਵਿੱਚ ਵਿੱਚ ਸਾਰੇ ਪਾਰਕਾਂ 'ਚ ਤਿੰਨ ਤਿੰਨ ਚਾਰ ਚਾਰ ਨਵੇਂ ਨਵੇਂ ਝੂਲੇ ਲੱਗ ਰਹੇ ਨੇ।
ਸਰ, ਇਸੇ ਪਾਰਕ 'ਚ ਜਿਹੜਾ ਜਿਮ ਬਣਿਆ, ਉੱਥੇ ਜਿਮ 'ਚ ਵੀ ਮੇਨਟੇਨੈਂਸ ਹੋਣ ਵਾਲੀ ਆ ਔਰ ਅੜਦੇ ਆ ਜਿਹੜੇ ਹੈਗੇ ਆ ਨਾ।
ਹਾਂ ਭਾਜੀ, ਇਹ ਅਸੀਂ ਟਾਈਮ ਟਾਈਮ ਸਿਰ ਮਹੀਨੇ ਦੋ ਮਹੀਨੇ ਬਾਅਦ ਇਹਨਾਂ ਦੀ ਮੇਨਟੇਨੈਂਸ ਮਤਲਬ ਰਿਪੇਅਰ ਕਰਾਈ ਦੀ ਹੈ। ਹੁਣ ਹੋਣ ਵਾਲੀ ਹੈ, ਹੁਣ ਅਸੀਂ ਕਰਵਾ ਦਾਂਗੇ। ਮੇਅਰ ਸਾਹਿਬ ਨੂੰ ਬੇਨਤੀ ਕੀਤੀ ਹੈ, ਇਹਨਾਂ ਨੇ ਫੋਨ ਕਰਤਾ ਹੈਗਾ ਕੰਟਰੈਕਟਰ ਨੂੰ, ਉਹ ਆ ਕੇ ਜਲਦੀ ਮੇਰੇ ਖਿਆਲ ਸੋਮਵਾਰ ਜਾਂ ਮੰਗਲਵਾਰ ਇਹਦੀ ਰਿਪੇਅਰ ਕਰ ਜਾਏਗਾ ਜੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
Preview, preview.